ਜੀ, ਪੰਜਾਬ ਦਾ ਅੰਨਦਾਤਾ ਸੜਕਾਂ ਤੇ ਆ, ਆਮ ਆਦਮੀ ਪਾਰਟੀ ਕਿੰਨਾ ਕੁ ਸਾਥ ਦੇ ਰਹੀ ਹੈ, ਕਿੰਨਾ ਕੁ ਸਹਿਯੋਗ ਆਮ ਆਦਮੀ ਪਾਰਟੀ?
ਬਿਲਕੁਲ ਦਿਨ ਰਾਤ ਅੰਨਦਾਤਾ ਦੇ ਨਾਲ ਅਸੀਂ, ਅੰਨਦਾਤਾ ਦੇ ਹੱਕ ਦੇ ਵਿੱਚ। ਅਸੀਂ ਅੰਨਦਾਤਾ ਦਾ ਸਾਥ ਪਹਿਲਾਂ ਦਿੱਲੀ ਦੇ ਵਿੱਚ ਵੀ ਦਿੱਤਾ, ਅਸੀਂ ਅੰਨਦਾਤਾ ਦਾ ਸਾਥ ਪੰਜਾਬ ਦੇ ਵਿੱਚ ਵੀ। ਹੁਣ ਡੱਲੇਵਾਲ ਸਾਹਿਬ ਸੀਗੇ, ਮਰਨ ਵਰਤ 'ਤੇ ਬੈਠੇ ਸੀ, ਅਸੀਂ ਹਰ ਤਰ੍ਹਾਂ ਨਾਲ ਉਹਨਾਂ ਦਾ ਸਹਿਯੋਗ ਕੀਤਾ, ਕਿਸਾਨ ਜਥੇਬੰਦੀਆਂ ਦਾ ਸਹਿਯੋਗ ਕੀਤਾ, ਕੇਂਦਰ ਸਰਕਾਰ ਨੂੰ ਪੂਰਾ ਜੋ ਵੀ ਇਹਨਾਂ ਦੀ ਮੀਡੀਏਟਰ ਕਰ ਬਣ ਕੇ ਕੰਮ ਕਰ ਸਕਦੇ ਸੀ ਕਿਸਾਨਾਂ ਲਈ ਉਹ ਕੀਤਾ ਤੇ ਅੱਗੇ ਵੀ ਕਰ ਰਹੇ ਹਾਂ, ਕਰਦੇ ਰਹਾਂਗੇ। ਅੰਨਦਾਤਾ ਜਿਹੜਾ ਉਹ ਪੰਜਾਬ ਦੀ ਖੁਸ਼ਹਾਲੀ ਵਾਸਤੇ ਪੰਜਾਬ ਦਾ ਹਰ ਵਰਗ, ਭਾਵੇਂ ਉਹ ਵਪਾਰੀ ਵਰਗ ਹੈ, ਭਾਵੇਂ ਉਹ ਜ਼ਿਮੀਂਦਾਰ ਵਰਗ ਹੈ, ਭਾਵੇਂ ਉਹ ਸ਼ਹਿਰੀ ਹੈ ਜਾਂ ਪੇਂਡੂ ਹੈ, ਜਾਂ ਉਹ ਕਿਸੇ ਵੀ ਜਾਤ ਬਰਾਦਰੀ ਦੇ ਨਾਲ ਸੰਬੰਧਿਤ ਹੈ, ਸਾਰੇ ਹੀ ਕਿਸਾਨ ਤੋਂ ਬਿਨਾਂ ਚੱਲ ਨਹੀਂ ਸਕਦੇ। ਪੰਜਾਬ ਖੇਤੀ ਪ੍ਰਧਾਨ ਸੂਬਾ ਸੂਬਾ ਹੈ ਤੇ ਇਸ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਕਿਸਾਨ ਜਿਹੜਾ ਉਹ ਮੁੱਖ ਹੈ ਤੇ ਕਿਸਾਨ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ, ਇਹ ਸਾਡੀ ਜ਼ਿੰਮੇਵਾਰੀ ਹੈ ਤੇ ਅਸੀਂ ਇਹਨੂੰ ਇਸੇ ਤਰ੍ਹਾਂ ਨਿਭਾਉਂਦੇ ਰਹਾਂਗੇ।
ਤੁਸੀਂ ਕਿਹਾ ਹੈ ਕਿ ਵੀ ਆਮ ਆਦਮੀ ਪਾਰਟੀ ਹੈ ਜਿਹੜੀ ਕਿ ਪੰਜਾਬ ਦੇ ਅੰਨਦਾਤਾ ਦੇ ਨਾਲ ਆ, ਇਹ ਤੁਸੀਂ ਗੱਲ ਕਨਫਰਮ ਕਰਤੀ, ਪਰੰਤੂ ਸਿਆਸੀ ਲੀਡਰ ਉਹਨਾਂ ਨੂੰ ਲਗਾਤਾਰ ਮਿਲਣ ਜਾ ਰਹੇ ਨੇ, ਹਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਿਲਣ ਨਹੀਂ ਗਏ, ਕੀ ਵਜ੍ਹਾ ਰਹਿ ਗਈ ਕਿ ਉਹਨਾਂ ਨੇ ਇੱਕ ਵਾਰ ਸਾਰ ਲੈਣਾ ਵੀ ਜ਼ਰੂਰੀ ਨਹੀਂ ਸਮਝੇ ਉਹਨਾਂ ਦੀ?
ਨਹੀਂ, ਡੱਲੇਵਾਲ ਸਾਹਿਬ ਕੋਲ ਉਹਨਾਂ ਨੇ ਸਾਡਾ ਸਾਰਾ ਪੂਰਾ ਵਫਦ ਗਿਆ ਜੀ। ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਤੇ ਉਹਨਾਂ ਦੇ ਨਾਲ ਸਾਡੇ ਵਿੱਤ ਮੰਤਰੀ ਪੰਜਾਬ, ਸਾਰੀ ਕੈਬਨਿਟ ਗਈ ਸੀਗੀ ਡੱਲੇਵਾਲ ਸਾਹਿਬ ਕੋਲੇ। ਪੰਜਾਬ ਸਰਕਾਰ ਪੂਰੀ ਉਹਨਾਂ ਕੋਲ ਗਈ ਸੀਗੀ ਤੇ ਹਰ ਤਰ੍ਹਾਂ ਨਾਲ ਉਹਨਾਂ ਹਮਦਰਦੀ ਦਾ ਪ੍ਰਗਟਾਵਾ ਕੀਤਾ ਸੀ। ਉਹਨਾਂ ਦੇ ਉਹਨਾਂ ਨੂੰ ਦੱਸਿਆ ਸੀ ਕਿ ਪੰਜਾਬ ਸਰਕਾਰ ਉਹਨਾਂ ਦੇ ਸਮਰਥਨ 'ਚ ਹੈ, ਉਹਨਾਂ ਦੇ ਹੱਕ ਦੇ ਵਿੱਚ ਹੈ, ਵੀ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਕੋਈ ਲੱਗੇ ਬਈ ਅਸੀਂ ਕਿਸੇ ਤਰ੍ਹਾਂ ਕੋਈ ਲੱਗਦੀ ਹੈ ਤਾਂ ਉਹ ਹਰ ਵੇਲੇ ਜਦੋਂ ਮਰਜ਼ੀ ਸਾਨੂੰ ਕਾਲ ਕਰਨ, ਗੱਲ ਕਰਨ, ਉਹ ਉਹਨਾਂ ਦੇ ਨਾਲ ਹੈ। ਕਿਸੇ ਵੀ ਤਰ੍ਹਾਂ ਕਿਸਾਨਾਂ ਤੋਂ ਅਸੀਂ ਅੱਡ ਨਹੀਂ, ਕਿਸਾਨ ਸਾਡੀ ਰੂਹ ਨੇ, ਕਿਸਾਨ ਸਾਡੀ ਜਿੰਦ ਜਾਨ ਨੇ।
ਜੀ, ਤੁਹਾਨੂੰ ਇੱਕ ਇਸ਼ਾਰਾ ਵੀ ਯਾਦ ਹੋਵੇਗਾ ਇਸ ਤਰ੍ਹਾਂ, ਇਹ ਅਨਮੋਲ ਗਗਨ ਮਾਨ ਨੇ ਕਿਹਾ ਸੀ ਕਿ ਕਿਸਾਨਾਂ ਨੂੰ ਅਸੀਂ ਐਮਐਸਪੀ ਆਪ ਦੇਵਾਂਗੇ ਜਦੋਂ ਸਾਡੀ ਪੰਜਾਬ ਦੇ ਵਿੱਚ ਸਰਕਾਰ ਆਈ। ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਫਿਰ ਕਿਸਾਨਾਂ ਨੂੰ ਹਜੇ ਤੱਕ ਐਮਐਸਪੀ ਕਿਉਂ ਨਹੀਂ ਮਿਲੀ?
ਹਰਵਿੰਦਰ ਜੀ, ਰਾਤ ਗਈ ਬਾਤ ਗਈ, ਹੁਣ ਦੇਖੋ ਉਹ ਜਿਹੜਾ ਤੁਸੀਂ
ਨਹੀਂ, ਪਾਰਟੀ ਆਮ ਆਦਮੀ ਪਾਰਟੀ ਦੀ ਹੈ ਜੀ, ਗੱਲ ਰਾਤ ਗਈ ਬਾਤ ਗਈ ਨਹੀਂ ਹੁੰਦਾ।
ਦੇਖੋ ਪਾਰਟੀ, ਉਹ ਉਹ ਪਾਰਟੀ ਦੀ ਗੱਲ ਨਹੀਂ ਸੀ, ਉਹ ਦੇਖੋ ਇੱਕ ਐਮ ਐਲ ਏ ਦੀ ਬਾਤ ਸੀ ਤੇ ਉਹ ਐਮ ਐਲ ਏ ਨੂੰ ਹੀ ਤੁਸੀਂ ਪੁੱਛ ਸਕਦੇ ਹੋ ਕਿ ਉਹਨਾਂ ਨੇ ਕਿਉਂ ਕਿਹਾ, ਕਿਉਂ ਨਹੀਂ ਕਿਹਾ। ਪਾਰਟੀ ਨੇ ਕਦੇ ਇਸ ਤਰ੍ਹਾਂ ਨਹੀਂ ਕਿਹਾ, ਪਾਰਟੀ ਕਹੇਗੀ ਫੇਰ ਤੁਸੀਂ ਜ਼ਰੂਰ ਉਹਦੇ ਉੱਤੇ ਕਰ ਸਕਦੇ ਹੋ।
ਜੀ, ਤੇ ਅੱਜ ਪੰਜਾਬ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਕੱਲ ਪਰਸੋਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਤੋੜਿਆ ਗਿਆ, ਸ਼ਰੇਆਮ ਜਿਹੜੀ ਕਿ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਵੀ ਉਡਾਈਆਂ ਗਈਆਂ।
ਦੇਖੋ, ਪੰਜਾਬ ਦੇ ਵਿੱਚ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹ ਸਾਡੇ ਬੇਰੁਜ਼ਗਾਰ ਜਿਹੜੇ ਕੋਈ ਨੌਜਵਾਨ ਜਾਂ ਕੁਛ ਨਸ਼ੇ ਪੱਤੇ ਦੇ ਆਦੀ ਹੋ ਚੁੱਕੇ ਨੌਜਵਾਨ ਨੇ, ਉਹਨਾਂ ਨੂੰ ਭਟਕਾ ਕੇ, ਉਹਨਾਂ ਨੂੰ ਥੋੜ੍ਹੇ ਬਹੁਤੇ ਕਿਸੇ ਨਾ ਕਿਸੇ ਤਰ੍ਹਾਂ ਦੀ ਮਦਦ ਕਰਕੇ ਉਹਨਾਂ ਨੂੰ ਭੜਕਾ ਕੇ ਉੱਥੇ ਭੇਜਦੀਆਂ ਨੇ, ਐਸੇ ਕੰਮ ਕਰਵਾਉਂਦੀਆਂ ਨੇ। ਪੰਜਾਬ ਸਰਕਾਰ ਇਹਦੀ ਬੜੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਪੰਜਾਬ ਸਰਕਾਰ ਇਹਦੇ ਉੱਤੇ ਕਿਸੇ ਵੀ ਦੋਸ਼ੀ ਨੂੰ ਬਖਸ਼ੇਗੀ ਨਹੀਂ। ਜਿਹੜੇ ਬੰਦੇ ਨੇ ਦੋਸ਼ ਕੀਤਾ, ਉਹਨੂੰ ਮੌਕੇ 'ਤੇ ਗ੍ਰਿਫਤਾਰ ਕੀਤਾ, ਉਹਦੇ ਉੱਤੇ ਬਣਦੀਆਂ ਸਖਤ ਧਾਰਾਵਾਂ ਦੇ ਅਧੀਨ ਕੇਸ ਚਲਾਇਆ ਜਾਊਗਾ, ਪਰਚਾ ਦਰਜ ਕੀਤਾ ਗਿਆ, ਉਹਨੂੰ ਅਰੈਸਟ ਕਰਕੇ ਦੇਖੋ ਸਰਕਾਰ ਜੋ ਕਰ ਸਕਦੀ ਹੈ ਉਹ ਵੱਧ ਤੋਂ ਵੱਧ ਕਰ ਰਹੀ ਹੈ। ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਉਸ 'ਤੇ ਪੰਜਾਬ ਸਰਕਾਰ ਵੱਲੋਂ ਪ੍ਰਬੰਧ ਕੀਤੇ ਗਏ ਨੇ ਅਤੇ ਕੀਤੇ ਵੀ ਜਾ ਰਹੇ।